ਬਾਰਿਸ਼ ਆ ਗਈ ਜੀ, ਬਾਰਿਸ਼ ਅਚਾਨਕ ਹੀ ਬਾਰਿਸ਼ ਆ ਗਈ। ਮੂੰਹ ਵੇਖ ਕਰਦੀ ਤੋਤਾ ਜਿਹਾ।
ਇਹ ਤੋਤਾ ਨਸਲ ਹੈ ਫਿਰ।
ਆਹੋ।
ਹਾਂ ਕੀ ਤੂੰ ਕੀ ਤੈਨੂੰ ਕੀ ਹੋ ਗਿਆ?
Hello guys, welcome to my YouTube channel. ਤੁਹਾਡਾ ਸਾਰਿਆਂ ਦਾ Sikh vlog ਤੇ ਸਵਾਗਤ ਹੈ। ਆਸਾ ਕਰਦੇ ਕਿ ਸਾਰੇ ਘੈਂਟ ਹੋਣਗੇ, ਸਵਸਥ ਹੋਣਗੇ, ਮੌਜ 'ਚ ਹੋਣਗੇ।
ਕੀ
ਹਵਾ ਬਹੁਤ ਵਧੀਆ, ਪਿਆਰੀ ਪਿਆਰੀ, ਮਿੱਠੀ ਮਿੱਠੀ ਤੇ ਠੰਡੀ ਠੰਡੀ, ਆਨੰਦ ਹੀ ਹੈ ਪੂਰਾ। ਅੱਜ ਸਾਰੀ ਰਾਤ ਹੀ ਠੰਡ ਲੱਗੀ ਹੈ ਕਿਉਂਕਿ ਇੱਥੇ ਸਾਈਡਾਂ ਵਿੱਚ ਮੈਨੂੰ ਲੱਗਦਾ ਬਾਰਿਸ਼ ਹੋ ਗਈ ਸੀ ਕੱਲ ਸ਼ਾਮ ਨੂੰ। ਬੱਦਲ ਬਹੁਤ ਸੀ, ਰਾਤ ਵੀ ਐਂ ਲੱਗਦਾ ਸੀ ਬਸ ਹੁਣੇ ਹੀ ਆ ਗਿਆ, ਹੁਣੇ ਹੀ ਆ ਗਿਆ, ਪਰ ਬਾਰਿਸ਼ ਆਈ ਨਹੀਂ। ਸ਼ੁਕਰ ਹੈ ਕਿਉਂਕਿ ਬਾਹਰ ਸੁੱਤੇ ਸੀ, ਫਿਰ ਮੰਜੇ ਅੰਦਰ ਬਾਹਰ ਅੰਦਰ ਬਾਹਰ, ਉਹ ਔਖਾ ਹੋ ਜਾਂਦਾ ਬਾਹਲਾ। ਬਾਕੀ ਜਸਕੀਰਤ ਕੌਰ ਵੀ ਨਜ਼ਾਰੇ ਲੈ ਰਹੀ ਹੈ ਆਪਦੇ ਚਾਚੂ ਕੋਲ, ਆਨੰਦ ਲੈ ਰਹੀ ਹੈ ਫੁੱਲ ਹਵਾ ਦੇ। ਜੱਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ। ਜਸਕੀਰਤ, ਇੱਦੇ ਇੱਦੇ। ਹਾਂ ਜਸਕੀਰਤ, ਆਖਦੇ ਸਤਿ ਸ਼੍ਰੀ ਅਕਾਲ। ਜਾ ਤੇਰੀ, ਤੂੰ ਤਾਂ ਰੋ ਕੇ ਰੋ ਕੇ ਸਤਿ ਸ਼੍ਰੀ ਅਕਾਲ ਬੁਲਾਈ ਹੈ। ਲਓ ਜੀ, ਆਪਾਂ ਵੰਗ ਪਹਿਲਾਂ ਵਾਕਈ ਤੋੜ ਲਈਏ। ਹਾਂ, ਇੱਕ ਤਾਂ ਆ ਰਿਹਾ, ਇੱਕ ਆ ਰਿਹਾ, ਦੋ, ਤੀਜਾ ਕਿੱਥੇ ਹੈ? ਕੱਲ ਇੱਕ ਲਾਸਟ 'ਚ ਮੰਮੀ ਜਦੋਂ ਇੱਥੇ ਸ਼ਾਮ ਨੂੰ ਆਈ ਹੈ ਨਾ, ਉਦੋਂ ਲੱਭਿਆ। ਲੱਭਦੇ ਹੋਰ ਨਹੀਂ ਦਿਸਦੇ ਨਹੀਂ। ਤੋਰੀਆਂ ਵੀ ਲੱਗ ਗਈਆਂ। ਤੋਰੀਆਂ ਪਤਾ ਨਹੀਂ ਕੀ ਗੱਲ ਹੈ, ਤੋਰੀਆਂ ਤੇ ਪਹਿਲਾਂ ਹੀ ਕੀੜੀਆਂ ਆ ਜਾਂਦੀਆਂ। ਕੀੜੀਆਂ ਵੇਖ ਹੁਣ ਕਿੰਨੀਆਂ ਹੈ।
ਹੂੰ
ਮਿੱਠੇ ਹੁੰਦੇ ਹੁੰਦੇ ਫੁੱਲ ਤਾਂ।
ਹੂੰ
ਓ ਓ ਕੀ ਵੀ ਤਾਂ ਵੀ ਪਈ ਬਿੱਲੀ
ਇੱਕ ਆਰੀ ਚਲੋ ਸਬਜ਼ੀ ਵਾਲੀ ਹੋ ਜਾਣਗੀਆਂ। ਕਿੰਨੀਆਂ ਕਿੱਥੇ? ਇੱਕ ਆਰੀ ਇਸ ਵੱਲ ਦੇ ਨਾ।
ਇੱਕ ਆ
ਦੋ ਤਿੰਨ ਆਰ ਤਿੰਨੇ ਇਕੱਠੇ ਹੈ।
ਮੈਨੂੰ ਤਿੰਨ ਕੋ ਨਹੀਂ ਦਿਸੇ, ਦੋ ਹੀ ਦਿਸੇ ਆ।
ਤਿੰਨੇ ਇਕੱਠੇ ਹੈ।
ਹਾਂ ਰੇ, ਤਿੰਨੇ।
ਹੂੰ
ਚੱਲ ਤੋੜ ਫਿਰ।
ਮੈਂ ਨਾ ਤੂੰ ਤਾਂ ਵਾਲੀ ਫਰੋ।
ਲਓ ਜੀ, ਹੈਂ ਛੋਟੇ ਤਿੰਨ ਉਹ ਨਾ, ਮੰਮੀ ਆਂਦੀ ਵੀ ਇਹ ਵੱਡੇ ਨਹੀਂ ਹੋਣੇ,
ਛੋਟੇ ਨੇ ਨਾ, ਐਂ ਲੱਗਦੇ ਨੇ।
ਹੂੰ।
ਵੱਡੇ ਤਾਂ ਹੋਣਗੇ, ਕਰਨੇ ਨਹੀਂ ਵੱਡੇ।
ਮੁੱਢ ਦੇ ਵਿੱਚ ਨਾ ਇਹ ਹੁੰਦੇ ਬਹੁਤ ਘੱਟ ਨੇ, ਇਹ ਪੱਕ ਜਾਂਦੇ ਜਲਦੀ। ਲਓ ਜੀ,
ਹੋਰ ਲੱਗੇ ਖੜੇ ਨੇ ਕੋਲ।
ਇੱਕੋ ਮਾਂ ਦੇ ਤਿੰਨ ਪੁੱਤਰ ਤੋੜ ਲਏ।
ਹਾਂ, ਇੱਕ ਲੱਗਾ ਖੜਾ।
ਚੌਥਾ ਪੁੱਤਰ ਅਜੇ ਬਚਿਆ ਹੈ ਨਾ।
ਹੂੰ
ਇੱਕ ਛੋਟਾ ਹੈ।
ਹੂੰ, ਇੱਕੋ ਸਾਈਜ਼ ਹੀ ਹੈ।
ਆਹੋ,
ਹਾਂ ਕੀ ਤੂੰ ਕੀ ਤੈਨੂੰ ਕੀ ਹੋ ਗਿਆ?
ਪੂਰੀ ਠੰਡੀ ਠੰਡੀ ਹਵਾ ਹੈ, ਆਨੰਦ ਹੈ ਫੁੱਲ। ਤੇ ਹੁਣ ਆਪਾਂ ਖੋਲ ਦਿੰਦੇ ਆ ਉਹ ਮੋਟਰ ਦਾ ਜਿਹੜਾ ਉਹ ਇੱਕ ਸੀਲ ਪਾਉਣੀ ਹੈ ਨਾ ਜਿਹੜੀ, ਉਹ ਖੋਲ ਦਿੰਦੇ ਆ ਤੇ ਅੱਜ ਦੇ ਦਾਂਗੇ ਚਾਚੇ ਨੂੰ, ਮੰਡੀ ਲੈ ਜਾਊਗਾ ਤੇ ਆਉਂਦੇ ਹੋਏ ਲੈ ਆਣਗੇ। ਮੋਟਰ ਚਲਾਵਾਂਗੇ, ਸ਼ਾਇਦ ਫਿਰ ਤਿਆਰ ਹੋ ਜੇ। ਤਾਂ ਮਿਸਤਰੀ ਨੂੰ ਪੁੱਛਿਆ ਸੀ ਰਾਤ, ਆ ਜਿਹੜੀ ਸੀਲ ਇੱਥੇ ਹੈ ਨਾ, ਉਹ ਖੋਲ ਕੇ ਦੇ ਦੇਣੀ ਨਵੀਂ।
ਨਵੀਂ ਲਿਆ ਕੇ। ਤੇ ਬਾਏ ਕਰਦੇ, ਬਾਏ ਜਸਕਿਰਤ, ਬਾਏ ਕਰ ਦੋ, ਬਾਏ ਕਰ ਦੋ।
ਤੂੰ ਵੀ ਬਾਏ ਬਾਏ
ਓ ਹੋ ਹੋ, ਐ ਕਰਤੀ ਵੀ ਬਾਏ ਕਰਤੀ, ਬਾਏ ਬਈ ਕਰਤੀ।
ਬਾਏ ਬਾਏ ਕਰ ਦੋ, ਬਾਏ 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 ਬਾਏ।
ਕੱਲ ਦਾ ਵਲੋਗ ਪਾ ਦਿੱਤਾ, ਜਰੂਰ ਵੇਖ ਲਿਓ ਕੱਲ ਵਾਲਾ ਵਲੋਗ। ਇੱਕ ਆ ਮੰਮੀ ਹੋਰੀ ਕੱਲ ਲੈ ਕੇ ਆਏ ਆ ਇੱਥੇ ਫੁੱਲਾਂ ਦਾ ਬੂਟਾ, ਫੁੱਲ ਹੈ ਗੁਲਾਬ ਦੇ ਫੁੱਲਾਂ ਦੀ ਕਲੀ। ਇੱਕ ਆ ਇੱਥੇ ਲਾਈ ਹੈ, ਇੱਕ ਆ ਵੇਖੋ ਇੱਥੇ ਲਾਇਆ। ਪਹਿਲਾਂ ਵੀ ਸੀ ਤਿੰਨ ਚਾਰ ਲਾਏ ਸੀ, ਉਹ ਤਾਂ ਹੋਏ ਨਹੀਂ, ਤੇ ਇਹ ਲਾਏ ਆ ਵੀ ਚਲੋ ਅੱਜ ਕੀ ਤਾਂ ਹੁਣ ਹੋ ਜਾਣ, ਤਾਂ ਦੋ ਲਾਏ ਤਾਂ, ਕਿਉਂਕਿ ਹੁਣ ਥੋੜਾ ਠੰਡਾ ਮੌਸਮ ਹੈ, ਇਸ ਤੋਂ ਬਾਅਦ ਸਰਦੀ ਆ ਜਾਊਗੀ। ਪਹਿਲਾਂ ਲਾਉਂਦੇ ਸੀ, ਪਹਿਲਾਂ ਸਰਦੀਆਂ ਚ ਲਾਉਂਦੇ ਸੀ, ਅੱਗੇ ਗਰਮੀ ਆ ਜਾਂਦੀ ਸੀ, ਸੁੱਕ ਜਾਂਦੇ ਸੀ। ਸ਼ਾਇਦ ਹੁਣ ਨਾ ਸੁੱਕਣ। ਲਓ ਜੀ, ਜਿਹੜੇ ਆਪਾਂ ਹੁਣੇ ਤੋੜ ਕੇ ਲਿਆਂਦੇ ਆ ਨਾ, ਉਹਦੇ ਵਿੱਚੋਂ ਇੱਕ ਦਾ ਬਣਾ ਲਿਆ ਸਲਾਦ ਜਿਹਾ ਇਦਾਂ, ਨਮਕ, ਮਿਰਚ, ਕਾਲਾ ਲੂਣ ਤੇ ਹੋਰ ਕੀ ਲਾਇਆ ਆਪਾਂ, ਉਹ ਕੀ ਕਹਿੰਦੇ ਉਹਨੂੰ, ਚਾਟ ਮਸਾਲਾ ਤੇ ਗੋਲ ਗੱਪਿਆਂ ਵਾਲਾ ਮਸਾਲਾ, ਸਾਰਾ ਕੁਝ ਲਾ ਕੇ
ਚਾਟ ਮਸਾਲਾ ਸਾਰਾ ਹੀ ਲਾ ਲਿਆ ਹੈ। ਉਹ ਤਾਂ ਸਵਾਦ ਆ, ਲੂਣ ਜ਼ਿਆਦਾ, ਉਹ ਮਿਰਚਾਂ ਜ਼ਿਆਦਾ।
ਸਵਾਦ ਹੈ ਬਈ। ਆ ਤੁਸੀਂ ਵੇਖਿਆ ਸੀ ਪਰਸੋਂ ਵਾਲੇ ਵਲੋਗ 'ਚ, ਜਿਹਦੇ 'ਚ ਆਪਾਂ ਕੁੱਟਿਆ ਸੀ, ਤੇ ਇਹ ਆਪਾਂ ਪੀਸਿਆ ਤਾਂ ਸੀ, ਤਾਂ ਨਹੀਂ ਸੀਗਾ ਉਦੋਂ, ਕਿਉਂਕਿ ਗੁੜੀਆ ਸੁੱਤੀ ਪਈ ਸੀ, ਮੈਂ ਕਿਹਾ ਉੱਠ ਪਊਗੀ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡਰ ਕਰ ਲੈਂਦੇ ਹਾਂ, ਫਿਰ ਇਹਨੂੰ ਇਹਦੇ ਵਿੱਚ ਜੀਰਾ ਵਗੈਰਾ ਮਿਕਸ ਕਰਕੇ, ਹੋਰ ਨਮਕ ਦੂਸਰਾ ਤੇ ਜੀਰਾ ਮਿਲਾ ਕੇ ਤੇ ਫਿਰ ਲੱਸੀ ਵਗੈਰਾ 'ਚ ਯੂਜ਼ ਕਰ ਲਾਂਗੇ। ਆਹ ਦੇਖੋ, ਮੈਂ ਤੁਹਾਨੂੰ ਜਾਦੂ ਵਿਖਾਣਾ, ਹੁਣ ਵੇਖਿਓ। ਖੁੱਲ ਜਾ, ਖੁੱਲੀ ਨਹੀਂ ਜਾਂਦਾ, ਕਮਾਲ ਹੋ ਗਈ। ਹੁਣ ਵੇਖਿਓ, ਇੱਕ ਦੋ ਤਿੰਨ, ਨਿਕਲਿਆ ਨਾ ਧੂੰਆਂ ਕਿੰਨਾ। ਆਹ ਵੇਖੋ ਕਿਵੇਂ ਉਹ ਤਾਂ ਗਿਆ ਬਰੀਕ। ਇੱਥੇ ਪਹਿਲਾਂ ਇਹਦੇ ਚ ਕੱਢਿਆ, ਵੇਖੋ, ਹੁਣ ਵੀ ਇਹਦੇ ਵਿੱਚ ਹੀ ਕੱਢ ਲੈਂਦੇ ਆ। ਆ ਜਾਓ ਗਾਇਜ਼, ਪ੍ਰਸ਼ਾਦਾ ਛਕ ਲਓ। ਹੁਣ ਛਕਾਂਗੇ ਪ੍ਰਸ਼ਾਦਾ। ਲੱਸੀ ਤਿਆਰ ਹੈ, ਅਚਾਰ ਹੈ ਤੇ ਸਬਜ਼ੀ ਰਾਤ ਜਿਹੜੀ ਬਣਾਈ ਸੀ ਆਪਾਂ, ਵੇਂਗਣੀ, ਵੇਂਗਣੀ, ਬਤਾਊਂ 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 ਬਤਾਊਂ
ਬਤਾਊਂ ਬਤਾਊਂ ਕੀ ਬਤਾਊਂ
ਬਤਾਊਂ, ਖੀਰੇ, ਵੰਗੇ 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 ਵੰਗੇ,
ਇਹਨੂੰ ਵੱਲ ਤੂੰ ਲਿਖ ਕੇ ਰੱਖਾ ਕਰ ਜੇਬ 'ਚ, ਪਹਿਲਾਂ ਪੜ੍ਹ ਲਿਆ ਕਰ, ਫਿਰ ਦੱਸਾਂ ਕਰ ਵੀ ਆ ਚੀਜ਼ ਹੈ।
ਓਕੇ, ਖੀਰੇ ਵੰਗੇ, ਫਿਰ ਬੋਲ ਗਿਆ ਕੀ ਆਂਦਾ, ਖੀਰੇ ਕੇ ਵੰਗੇ। ਬਾਰਿਸ਼ ਆ ਗਈ ਜੀ, ਬਾਰਿਸ਼ ਅਚਾਨਕ ਹੀ ਬਾਰਿਸ਼ ਆ ਗਈ, ਦੇਖ ਸਕਦੇ ਹੋ ਤੁਸੀਂ, ਫੁੱਲ ਬਟਾ ਫੁੱਲ ਚੱਲ ਰਹੀ ਹੈ। ਹਾਏ ਠੰਡੀਆਂ। ਇੱਧਰ ਛਤਰੀ ਲੈ ਕੇ ਕਿਹੜਾ ਜਾਈ ਜਾਂਦਾ ਹੈ।
ਭਿੱਜ ਗਿਆ, ਭਿੱਜ ਗਿਆ, ਭਿੱਜ ਗਿਆ, ਭਿੱਜ ਗਿਆ, ਭਿੱਜ ਗਿਆ। ਓ ਹੋ ਹੋ, ਹਵਾ ਨਾਲ ਤੇਜ਼, ਫੁੱਲ ਹਵਾ ਤੇਜ਼ ਹੈ। ਆਈ ਠੰਡ ਲੱਗਦੀ ਓਏ। ਥੱਲੋਂ ਦੀ ਜਾ ਕੇ ਮੈਂ ਤੁਹਾਨੂੰ ਵਿਖਾਉਣਾ ਕੀ ਮਾਹੌਲ ਚਾਲ ਹੈ। ਲਾਈਟ ਵੀ ਕਦੇ ਆਉਂਦੀ ਕਦੇ ਜਾਂਦੀ। ਹੁਣ ਲਾਈਵ ਵੀਡੀਓ ਕੀਤੀ ਸੀਗੀ ਮਹਿੰਦੀ ਦੀ, ਸੈਟਅਪ ਵਗੈਰਾ ਲੱਗਿਆ ਸੀਗਾ, ਜਦੋਂ ਚਾਲੂ ਕੀਤਾ ਉਦੋਂ ਲਾਈਟ ਵਗ ਗਈ ਤੇ ਉਹ ਫਿਰ ਹੋ ਗਿਆ ਕੰਮ ਖਰਾਬ। ਮਸੇ ਹੀ ਟਾਰਚ ਜਗਾ ਕੇ ਨਾ ਉਹਦੇ ਨਾਲ ਵੀਡੀਓ ਬਣਾਈ ਹੈ ਤੇ ਲਾਈਵ ਜ਼ਰੂਰ ਵੇਖਿਓ ਤੁਸੀਂ ਜਾ ਕੇ। ਮਿਸ ਮੈਜਿਕ ਹੈਂਡ ਹੈਂਡ ਰਾਵਲਾ ਦੇ ਨਾਂ ਤੇ ਚੈਨਲ ਹੈ ਜਿਹੜਾ ਆਪਣਾ, ਜ਼ਰੂਰ ਵੇਖਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਦਿਲੋਂ ਧੰਨਵਾਦ। ਤੇ ਆ ਤੁਸੀਂ ਦੇਖ ਸਕਦੇ ਹੋ, ਜ਼ਰੂਰ ਵੇਖਿਓ ਇੱਕ ਵਾਰ ਲਾਈਵ ਜਾ ਕੇ। ਕਿਆ ਬਾਤ ਹੈ, ਨਜ਼ਾਰੇ ਬੰਨੇ ਪਏ। ਮੌਸਮ ਬਹੁਤ ਘੈਂਟ ਹੋ ਗਿਆ, ਸ਼ਾਮ ਦਾ ਮੌਸਮ ਹੈ, ਕਿੰਨਾ ਪਿਆਰਾ ਮੌਸਮ ਲੱਗ ਰਿਹਾ ਕਿ ਥੋੜੀ ਥੋੜੀ ਬਰਸਾਤ ਆ ਜਾਏ ਨਾ, ਉਸ ਤੋਂ ਬਾਅਦ ਇਹ ਮੌਸਮ ਬਹੁਤ ਘੈਂਟ ਹੋ ਜਾਂਦਾ ਐ ਪੂਰਾ। ਕਿੰਨੇ ਬੱਦਲ ਕਿੰਨੇ ਪਿਆਰੇ ਲੱਗ ਰਹੇ ਆ। ਬੱਦਲ ਤਾਂ ਬਹੁਤ ਹੈ, ਕਿਤੇ ਰਾਤ ਨੂੰ ਤੰਗ ਨਾ ਕਰੇ। ਇੱਧਰ ਵੀ ਬਹੁਤ ਹੈ ਬੱਦਲ, ਬਸ ਰਾਤ ਨੂੰ ਤੰਗ ਨਾ ਕਰੇ, ਹੋਰ ਕੋਈ ਦਿੱਕਤ ਨਹੀਂ। ਚਲੋ ਅੱਜ ਟਾਈਮ ਨਾਲ ਪ੍ਰਸ਼ਾਦਾ ਬਣ ਗਿਆ ਤੇ ਪ੍ਰਸ਼ਾਦਾ ਵਗੈਰਾ ਛਕਦੇ ਆਂ। ਭੁੱਖ ਵੀ ਲੱਗ ਗਈ।
ਗਈ ਹੈ, ਖਾਂਦੀ ਨਹੀਂ ਤਾਂ।
ਜੱਸ, ਓ ਜੱਸ,
ਉਹ ਜੱਸ ਹੋ ਗਿਆ ਜੱਸ।
ਜੱਸ, ਮੂੰਹ ਵੇਖ ਕਰਦੀ ਤੋਤਾ ਜਿਹਾ।
ਇਹ ਤੋਤਾ ਨਸਲ ਹੈ ਫਿਰ।
ਹੈਂ, ਇਵੇਂ ਗੱਲ ਹੈ। ਲਓ ਜੀ ਗਾਇਜ਼, ਅੱਜ ਸਬਜ਼ੀ ਬਣੀ ਹੈ ਜੀ ਖੁੱਬਾਂ ਦੀ। ਉਹ ਤਾਂ ਤੁਸੀਂ ਵੇਖੀ ਸੀ ਵੀ ਦੋ ਚਾਰ ਹੀ ਸੀਗੀਆਂ, ਪਰ ਚਾਅ ਤਾਂ ਪੂਰਾ ਕਰ ਹੀ ਲਈ ਆ, ਦੇਖ ਲਓ। ਬਾਕੀ ਸਵਾਦ ਬਹੁਤ ਬਣਦੀ ਹੁੰਦੀ ਹੈ, ਮੈਨੂੰ ਬਹੁਤ ਸਵਾਦ ਲੱਗਦੀ ਹੈ, ਮੈਂ ਜ਼ਿਆਦਾ ਤਰੀ ਤਰੀ ਖਾਂਦਾ ਹੁੰਦਾ। ਤੇ ਚਲੋ ਛਕਦੇ ਹਾਂ ਪ੍ਰਸ਼ਾਦਾ, ਵੇਖਦੇ ਹਾਂ ਕਿਵੇਂ ਦੀ ਬਣੀ ਹੈ ਸਬਜ਼ੀ, ਟੈਸਟ ਕਰਕੇ ਨਾਲੇ ਛਕਦੇ ਹਾਂ ਪ੍ਰਸ਼ਾਦਾ। ਤੇ ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਦੇ ਨਵੀਂ ਵੀਡੀਓ ਤੇ। ਆਪਣਾ ਤੇ ਆਪਣੇ ਪਰਿਵਾਰ ਦਾ ਰੱਖਿਓ ਖਿਆਲ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।